ਉਹ ਕੱਲ੍ਹ ਉਹ ਕਹਿੰਦਾ ਸੀਗਾ, ਆ ਕੀ ਉਹਦਾ ਨਾਂ ਯਾਰ, ਸਾਡੇ ਸੰਗਰੂਰ ਆ ਉਹ ਖਹਿਰਾ, ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ, ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ ਹੈ। ਝੂਠ ਬੋਲਣਾ ਤੁਸੀਂ? ਚਲੋ ਖਹਿਰਾ ਸਾਹਿਬ, ਐਂ ਕਰਦੇ ਆ, ਉਹ ਤਾਂ ਪੰਜਾਹ ਪਰਸੈਂਟ ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ, ਤੁਸੀਂ ਵੀਹ ਪਰਸੈਂਟ ਲੈ ਕੇ ਦਿਖਾ ਦਿਓ। ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹੋ, ਆਪ ਪੰਜਾਬੀ ਆਉਂਦੀ ਨਹੀਂ, ਉਹ ਨੁਕਸ ਕੱਢੀ ਜਾਣੇ ਆ। ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚੋਂ ਕੋਈ ਵੀ ਬੰਦਾ ਪੰਜਾਬ 'ਚ ਨਾ ਆਵੇ, ਇੱਥੇ ਕੰਮ ਨਾ ਕਰੇ? ਉਹ ਆਉਂਦੇ ਆ ਵਿਚਾਰੇ, ਲੇਬਰ ਕਰਦੇ ਆ, ਕਿਰਤ ਕਰਦੇ ਆ। ਪੰਜਾਬ ਦੀ ਧਰਤੀ ਹੈ, ਦਾਤਾਂ ਵੰਡਣ ਵਾਲੀ ਧਰਤੀ ਹੈ। ਅਸੀਂ ਲੰਗਰ 'ਚ ਬਿਠਾ ਕੇ ਪਹਿਲਾਂ ਥਾਲੀ ਵਾਹਿਗੁਰੂ, ਫਿਰ ਦਾਲ ਵਾਹਿਗੁਰੂ, ਫਿਰ ਪਾਣੀ ਵਾਹਿਗੁਰੂ। ਕਦੇ ਇਹ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ, ਤੂੰ ਕਿਹੜੀ ਸਟੇਟ ਦਾ? ਜਾਂ ਕਿਤੇ ਸਭ ਨੂੰ ਵਾਹਿਗੁਰੂ, ਸਭ ਨੂੰ। ਰਾਜਾ ਵੜਿੰਗ ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ ਹੈ, ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ੍ਹ ਦਾ ਕਹੀ ਜਾਂਦਾ ਨਾ ਨਾ ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ।